ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਪੀਲੀਆਂ ਕੰਧਾਂ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਕੀ ਤੂੰ ਕੋਈ ਵੀ ਕੰਮ ਸਹੀ ਢੰਗ ਨਾਲ ਕਰ ਸਕਦੀ ਹੈ ਜਾਂ ਨਹੀਂ? ਸਬਜ਼ੀ 'ਚ ਲੂਣ ਘੱਟ, ਦੁੱਧ 'ਚ ਜ਼ਿਆਦਾ ਖੰਡ ਅਤੇ ਰੋਟੀਆਂ ਐਵੇਂ ਲੱਗਦੀਆਂ ਨੇ ਜਿਵੇਂ 2 ਦਿਨ ਪਹਿਲਾਂ ਬਣਾਈਆਂ ਹੋਣ। ਜਿਵੇਂ ਹੀ ਭਾਂਡੇ ਡਿੱਗਣ ਦੀ ਆਵਾਜ਼ ਆਈ, ਪ੍ਰੇਮ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ। ਅਨਪੜ੍ਹ ਔਰਤ, ਕੋਈ ਕੰਮ ਕਰਨ ਦਾ ਤਰੀਕਾ ਨਹੀਂ ਤੇਰੇ ਕੋਲ। ਕਹਿਣ ਨੂੰ ਤੂੰ ਐਮਏ ਪਾਸ ਕੀਤੀ ਹੈ, ਨੌਕਰੀ ਕਰਦੀ ਹੈ, ਪਰ ਹੈ ਬਿਲਕੁਲ ਅਨਪੜ੍ਹ। ਕਦੇ ਆਪਣੇ ਅੰਦਰ ਝਾਤੀ ਮਾਰ ਕੇ ਵੇਖੋ ਤੇ ਫਿਰ ਪਤਾ ਲੱਗੂਗਾ ਕਿ ਤੁਸੀਂ ਕਿਵੇਂ ਹੋ। ਤੁਸੀਂ ਹਰ ਸਮੇਂ ਲੜਦੇ ਰਹਿੰਦੇ ਹੋ, ਤੁਹਾਨੂੰ ਤਾਂ ਗੱਲ ਕਰਨ ਦਾ ਢੰਗ ਵੀ ਨਹੀਂ ਹੈ। ਮੈਂ ਮੰਨਦੀ ਹਾਂ ਕਿ ਮੈਂ ਬੁਰੀ ਹਾਂ, ਪਰ ਕੀ ਤੁਸੀਂ ਕਦੇ ਸੋਚਿਆ ਕਿ ਤੁਸੀਂ ਆਪਣੇ 10 ਸਾਲ ਪੁਰਾਣੇ ਦੋਸਤ ਵਿਕਰਮ ਤੋਂ ਕਿਵੇਂ ਗੁੱਸੇ ਹੋ? ਉਹ 6 ਵਾਰ ਘਰ ਆਇਆ ਹੈ, ਪਰ ਉਸ ਨਾਲ ਗੱਲ ਕਰਨਾ ਛੱਡੋ, ਤੁਸੀਂ ਉਸ ਨੂੰ ਮਿਲੇ ਵੀ ਨਹੀਂ। ਰਿਸ਼ਤੇ ਇਸ ਤਰ੍ਹਾਂ ਨਹੀਂ ਨਿਭਾਏ ਜਾਂਦੇ, ਉਹਨਾਂ ਲਈ ਕੁਰਬਾਨੀਆਂ ਕਰਨੀਆਂ ਪੈਂਦੀਆਂ ਹਨ। ਸਵੀਤਾ ਨੇ ਦਫ਼ਤਰ ਜਾਣ ਦੀ ਤਿਆਰੀ ਕਰਦਿਆਂ ਕਿਹਾ। ਉਹਨਾਂ ਦੇ ਵਿਆਹ ਨੂੰ 2 ਸਾਲ ਹੋ ਗਏ ਸਨ, ਪਰ ਇੱਕ ਵੀ ਦਿਨ ਅਜਿਹਾ ਨਹੀਂ ਸੀ ਜਦੋਂ ਪ੍ਰੇਮ ਨੇ ਲੜਾਈ ਨਾ ਕੀਤੀ ਹੋਵੇ। ਮੇਰੇ ਨਾਲ ਜ਼ਿਆਦਾ ਬਕਵਾਸ ਕਰਨ ਦੀ ਲੋੜ ਨਹੀਂ ਹੈ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਤੂੰ ਆਪਣੇ ਆਪ ਨੂੰ ਕੀ ਸਮਝਦੀ ਹੈ? ਭਾਸ਼ਣ ਦੇਣਾ ਬੰਦ ਕਰ। ਪ੍ਰੇਮ, ਮੈਂ ਭਾਸ਼ਣ ਨਹੀਂ ਦੇ ਰਹੀ, ਮੈਂ ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਹਰ ਸਮੇਂ ਜਿੱਦੀ ਰਹਿਣ ਨਾਲ ਕੁਝ ਪ੍ਰਾਪਤ ਨਹੀਂ ਹੁੰਦਾ। ਇਸ ਤਰ੍ਹਾਂ ਕਰਨ ਨਾਲ ਤੁਸੀਂ ਸਾਰਿਆਂ ਨੂੰ ਆਪਣੇ ਤੋਂ ਦੂਰ ਕਰ ਲਵੋਗੇ। ਇਨਸਾਨ ਨੂੰ ਆਪਣੀ ਗਲਤੀ ਮੰਨ ਲੈਣੀ ਚਾਹੀਦੀ ਹੈ। ਵੱਡੀ ਆਈ ਮੈਨੂੰ ਸਮਝਾਉਣ ਵਾਲੀ। ਮੈਨੂੰ ਸਮਝਾਉਣ ਦੀ ਲੋੜ ਨਹੀਂ ਹੈ। ਜੇ ਤੈਨੂੰ ਕੋਈ ਦਿੱਕਤ ਹੋ ਰਹੀ ਹੈ ਤਾਂ ਤੂੰ ਵੀ ਜਾ ਸਕਦੀ ਹੈ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਤੇ ਪ੍ਰੇਮ ਬੜਬੜਾਉਂਦਾ ਹੋਇਆ ਘਰੋਂ ਬਾਹਰ ਚਲਾ ਗਿਆ। ਸਵੀਤਾ ਹੈਰਾਨ ਰਹਿ ਗਈ। ਕੀ ਕਿਹਾ ਪ੍ਰੇਮ ਨੇ? ਉਹ 2 ਸਾਲ ਤੋਂ ਉਸ ਨੂੰ ਬਰਦਾਸ਼ਤ ਕਰ ਰਹੀ ਸੀ, ਕਿਉਂਕਿ ਉਸ ਨੂੰ ਉਮੀਦ ਸੀ ਕਿ ਪ੍ਰੇਮ ਦਾ ਸੁਭਾਅ ਕਿਸੇ ਨਾ ਕਿਸੇ ਦਿਨ ਬਦਲ ਜਾਵੇਗਾ ਅਤੇ ਉਹ ਰਿਸ਼ਤਿਆਂ ਦੀ ਕਦਰ ਕਰਨਾ ਸਿੱਖ ਜਾਵੇਗਾ। ਪਰ ਪ੍ਰੇਮ ਸਾਰਿਆਂ ਨਾਲ ਲੜਨ ਲਈ ਤਿਆਰ ਸੀ। ਜੇ ਕੋਈ ਚੀਜ਼ ਉਸ ਦੀ ਪਸੰਦ ਦੀ ਨਹੀਂ ਹੁੰਦੀ ਸੀ ਤਾਂ ਉਹ ਗੁੱਸੇ ਹੋ ਜਾਂਦਾ ਸੀ, ਪਰ ਅੱਜ ਤਾਂ ਬਹੁਤ ਜ਼ਿਆਦਾ ਹੋ ਗਿਆ ਸੀ। ਆਖਰ ਉਹ ਕਹਿਣਾ ਕੀ ਚਾਹੁੰਦਾ ਸੀ? ਸਵੀਤਾ ਕੁਝ ਦੇਰ ਸੋਚਦੀ ਰਹੀ ਅਤੇ ਫਿਰ ਫੈਸਲਾ ਲੈਣ ਵਿੱਚ ਇੱਕ ਪਲ ਵੀ ਦੇਰ ਨਾ ਕੀਤੀ। ਪ੍ਰੇਮ ਦਫ਼ਤਰ ਤੋਂ ਬਾਅਦ ਫਿਲਮ ਦੇਖਣ ਚਲਾ ਗਿਆ ਸੀ। ਫਿਰ ਜਦੋਂ ਉਹ ਦੇਰ ਰਾਤ ਘਰ ਪਰਤਿਆ ਤਾਂ ਘਰ ਹਨੇਰੇ ਵਿੱਚ ਡੁੱਬਿਆ ਹੋਇਆ ਸੀ। ਇਹ ਦੇਖ ਕੇ ਉਹ ਪਰੇਸ਼ਾਨ ਹੋ ਗਿਆ। ਆਪਣੇ ਆਪ ਨੂੰ ਕੀ ਸਮਝਦੀ ਹੈ? ਮੇਰੇ ਆਉਣ ਤੋਂ ਪਹਿਲਾਂ ਹੀ ਸੌਂ ਗਈ। ਉਸ ਨੂੰ ਘੱਟੋ-ਘੱਟ ਬਾਲਕੋਨੀ ਦੀ ਲਾਈਟ ਤਾਂ ਚੱਲਦੀ ਛੱਡ ਦੇਣੀ ਚਾਹੀਦੀ ਸੀ। ਪ੍ਰੇਮ ਆਪਣੀ ਆਦਤ ਅਨੁਸਾਰ ਬੁੜਬੁੜਾਇਆ। ਫਿਰ ਜਦੋਂ ਕਾਫੀ ਦੇਰ ਤੱਕ ਘੰਟੀ ਵਜਾਉਣ ਦੇ ਬਾਵਜੂਦ ਦਰਵਾਜ਼ਾ ਨਾ ਖੁੱਲ੍ਹਿਆ ਤਾਂ ਉਸਨੇ ਡੁਪਲੀਕੇਟ ਚਾਬੀ ਨਾਲ ਦਰਵਾਜ਼ਾ ਖੋਲ੍ਹਿਆ। ਸਵੀਤਾ ਘਰ ਨਹੀਂ ਸੀ। ਹਰ ਪਾਸੇ ਸੰਨਾਟਾ ਛਾਇਆ ਹੋਇਆ ਸੀ। ਇਹ ਪਹਿਲੀ ਵਾਰ ਹੋਇਆ ਸੀ ਕਿ ਉਸਦੇ ਆਉਣ ਤੇ ਸਵੀਤਾ ਘਰ ਨਹੀਂ ਸੀ। ਤਾਂ ਕੀ ਸਵੀਤਾ ਸੱਚਮੁੱਚ ਘਰ ਛੱਡ ਗਈ ਹੈ? ਉਸ ਨੂੰ ਇੱਕ ਪਲ ਲਈ ਅਜੀਬ ਲੱਗਾ, ਪਰ ਫਿਰ ਉਹ ਨਾਰਮਲ ਹੋ ਗਿਆ। ਜੇ ਜਾਂਦੀ ਹੈ ਤਾਂ ਜਾਵੇ, ਮੈਂ ਉਸਦੇ ਨਖਰੇ ਨਹੀਂ ਚੁੱਕ ਸਕਦਾ। ਆਪੇ 1-2 ਦਿਨਾਂ ਵਿੱਚ ਵਾਪਸ ਆ ਜਾਵੇਗੀ। ਉਹ ਬੁੜਬੁੜਾਉਂਦਾ ਹੋਇਆ ਉਸ ਰਾਤ ਭੁੱਖਾ ਹੀ ਸੌਂ ਗਿਆ।
ਦਿਨ, ਹਫ਼ਤੇ ਅਤੇ ਮਹੀਨੇ ਲੰਘ ਗਏ, ਪਰ ਨਾ ਸਵੀਤਾ ਵਾਪਸ ਆਈ ਅਤੇ ਨਾ ਹੀ ਪ੍ਰੇਮ ਨੇ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਉਸਨੇ ਵਿਕਰਮ ਨੂੰ ਕਈ ਵਾਰ ਫੋਨ ਕੀਤਾ, ਪਰ ਉਸਨੇ ਬਿਨਾਂ ਗੱਲ ਕੀਤੇ ਹੀ ਕਾਲ ਕੱਟ ਦਿੱਤੀ। ਜਦੋਂ ਉਸਨੇ ਵਿਕਰਮ ਦੇ ਵਿਹਾਰ ਦਾ ਜ਼ਿਕਰ ਆਪਣੇ ਦਫ਼ਤਰ ਦੇ ਇੱਕ ਸਾਥੀ ਨਾਲ ਕੀਤਾ ਤਾਂ ਉਹ ਮੁਸਕਰਾ ਕੇ ਆਪਣੀ ਸੀਟ ਤੇ ਬੈਠ ਗਿਆ। ਜਦੋਂ ਇੱਕ ਹੋਰ ਸਾਥੀ ਨੇ ਉਸ ਦੀ ਮੁਸਕਰਾਹਟ ਦਾ ਕਾਰਨ ਪੁੱਛਿਆ ਤਾਂ ਉਸਨੇ ਕਿਹਾ, ਸਾਡੇ ਪ੍ਰੇਮ ਨੂੰ ਇਹ ਨਹੀਂ ਪਤਾ ਕਿ ਕਿਸੇ ਦੋਸਤ ਨੂੰ ਜ਼ਿੰਦਗੀ ਵਿੱਚੋਂ ਕੱਢਣਾ ਸੌਖਾ ਹੁੰਦਾ ਹੈ, ਪਰ ਜੇਕਰ ਪਤਨੀ ਨੂੰ ਛੱਡ ਦਿੱਤਾ ਜਾਵੇ ਤਾਂ ਫਿਰ ਦੋਸਤ ਤਾਂ ਕੀ, ਕੋਈ ਵੀ ਰਿਸ਼ਤਾ ਨਿਭਾਉਣਾ ਔਖਾ ਹੋ ਜਾਂਦਾ ਹੈ। ਹੁਣ ਦੇਖਣਾ, ਹਰ ਕੋਈ ਪ੍ਰੇਮ ਤੋਂ ਮੂੰਹ ਮੋੜ ਲਵੇਗਾ। ਸਵੀਤਾ ਦੇ ਜਾਣ ਤੋਂ ਬਾਅਦ ਸ਼ੁਰੂ ਵਿੱਚ ਪ੍ਰੇਮ ਨੂੰ ਆਪਣੀ ਆਜ਼ਾਦੀ ਬਹੁਤ ਪਸੰਦ ਆਈ। ਜਦੋਂ ਜੀਅ ਕਰਦਾ ਘਰ ਆ ਜਾਂਦਾ, ਹੋਟਲ ਵਿੱਚ ਖਾਣਾ ਖਾ ਲੈਂਦਾ ਅਤੇ ਸਵੇਰੇ ਦੇਰ ਤੱਕ ਸੁੱਤਾ ਰਹਿੰਦਾ। ਪਰ ਹੌਲੀ-ਹੌਲੀ ਉਸ ਦਾ ਦਮ ਘੁੱਟਣ ਲੱਗਾ। ਰਾਤ ਨੂੰ ਹਨੇਰੇ ਅਤੇ ਚੁੱਪ ਵਿੱਚ ਡੁੱਬੇ ਘਰ ਵਿੱਚ ਆਉਣਾ, ਕੱਚਾ ਪੱਕਾ ਖਾਣਾ ਖੁਦ ਬਣਾਉਣਾ ਅਤੇ ਇਕੱਲੇ ਬੈਠ ਕੇ ਟੀਵੀ ਦੇਖਣਾ। ਹੁਣ ਕੋਈ ਸਵੀਤਾ ਨਹੀਂ ਸੀ ਜਿਸ ਤੇ ਉਹ ਆਪਣਾ ਗੁੱਸਾ ਕੱਢ ਸਕੇ। ਇਸ ਲਈ ਉਹ ਆਪਣਾ ਗੁੱਸਾ ਨੌਕਰਾਣੀ ਤੇ ਕੱਢਦਾ, ਕਦੇ ਉਸਦੇ ਦੇਰ ਆਉਣ ਨਾਲ ਤੇ ਕਦੇ ਘਰ ਦੀ ਚੰਗੀ ਤਰ੍ਹਾਂ ਸਫਾਈ ਨਾ ਕਰਨ ਤੇ। ਮਾਲਕਨ ਦੇ ਜਾਣ ਤੋਂ ਬਾਅਦ ਨੌਕਰਾਣੀ ਇਕੱਲੇ ਮਾਲਕ ਲਈ ਕੰਮ ਕਰਨ ਤੋਂ ਝਿਜਕਦੀ ਸੀ। ਇੱਕ ਦਿਨ ਉਸਨੇ ਇਹ ਕਹਿ ਕੇ ਕੰਮ ਛੱਡ ਦਿੱਤਾ ਕਿ ਘਰ ਵਿੱਚ ਕੋਈ ਔਰਤ ਨਹੀਂ ਹੈ, ਇਸ ਲਈ ਮੇਰੇ ਆਦਮੀ ਨੇ ਇੱਥੇ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਪ੍ਰੇਮ ਨੇ ਇੱਕ ਲੜਕੇ ਨੂੰ ਨੌਕਰ ਰੱਖ ਲਿਆ ਜੋ ਸਾਰਾ ਦਿਨ ਘਰ ਹੀ ਰਹਿੰਦਾ, ਪਰ ਉਹ ਜਿੰਨਾ ਵੀ ਸਮਾਨ ਲੈ ਕੇ ਆਉਂਦਾ ਉਹ ਘਟਦਾ ਜਾਂਦਾ ਸੀ। ਅੱਜ ਇਹ ਨਹੀਂ ਹੈ, ਅੱਜ ਉਹ ਨਹੀਂ ਹੈ, ਇਹ ਕਹਿ ਕੇ ਉਹ ਪ੍ਰੇਮ ਨੂੰ ਤੰਗ ਕਰਦਾ ਰਹਿੰਦਾ। ਉਸਦੇ ਗੁਆਂਢੀ ਨੇ ਉਸ ਨੂੰ ਇੱਕ ਦੋ ਵਾਰ ਚੇਤਾਵਨੀ ਵੀ ਦਿੱਤੀ ਸੀ ਕਿ ਤੁਹਾਡਾ ਨੌਕਰ ਆਪਣੇ ਜਾਣ ਪਛਾਣ ਵਾਲਿਆਂ ਨੂੰ ਦਿਨ ਵੇਲੇ ਇੱਥੇ ਲੈ ਕੇ ਆਉਂਦਾ ਹੈ, ਪਰ ਪ੍ਰੇਮ ਨੇ ਸੋਚਿਆ ਕਿ ਸ਼ਾਇਦ ਗੁਆਂਢੀ ਉਸਦੇ ਨੌਕਰ ਰੱਖਣ ਨਾਲ ਈਰਖਾ ਕਰਦਾ ਹੈ। ਇੱਕ ਦਿਨ ਜਦੋਂ ਪ੍ਰੇਮ ਅਚਾਨਕ ਤਬੀਅਤ ਖਰਾਬ ਹੋਣ ਕਾਰਨ ਜਲਦੀ ਘਰ ਆਇਆ ਤਾਂ ਉਸਨੇ ਦੇਖਿਆ ਕਿ ਨੌਕਰ ਉਸਦੇ ਬੈੱਡਰੂਮ ਵਿੱਚ ਇੱਕ ਕੁੜੀ ਨਾਲ ਸੀ। ਇਹ ਦੇਖਦੇ ਹੀ ਉਹ ਗੁੱਸੇ 'ਚ ਆ ਗਿਆ ਅਤੇ ਨੌਕਰ ਨੂੰ ਘਰੋਂ ਬਾਹਰ ਕੱਢ ਦਿੱਤਾ। ਇਕੱਲਾਪਨ ਉਸ ਉੱਤੇ ਹਾਵੀ ਹੋਣ ਲੱਗਾ ਸੀ। ਉਸਨੇ ਆਪਣੀ ਮਾਂ ਨੂੰ ਕਈ ਵਾਰ ਆਪਣੇ ਕੋਲ ਆ ਕੇ ਰਹਿਣ ਲਈ ਕਿਹਾ, ਪਰ ਉਸਨੇ ਕਿਹਾ, ਬੇਟਾ, ਮੇਰੀ ਤਬੀਅਤ ਠੀਕ ਨਹੀਂ ਹੈ, ਇਸ ਤੋਂ ਇਲਾਵਾ ਮੇਰੀ ਨੂੰਹ ਵੀ ਘਰ ਨਹੀਂ ਹੈ, ਮੇਰੀ ਦੇਖਭਾਲ ਕੌਣ ਕਰੇਗਾ? ਮੇਰਾ ਆਉਣਾ ਤੇਰੇ ਕੰਮ ਨੂੰ ਵਧਾ ਦੇਵੇਗਾ। ਪ੍ਰੇਮ ਦੀਆਂ ਭੈਣਾਂ ਜੋ ਮਹੀਨੇ ਵਿੱਚ 2-3 ਵਾਰ ਭਾਬੀ ਕੋਲ ਆਉਂਦੀਆਂ ਸਨ, ਉਹਨਾਂ ਨੇ ਵੀ ਹੁਣ ਆਉਣਾ ਬੰਦ ਕਰ ਦਿੱਤਾ ਸੀ। ਉਹ ਕਹਿੰਦੀਆਂ ਕਿ ਭਾਈ, ਸਾਨੂੰ ਆਪਣੇ ਪਰਿਵਾਰ ਤੋਂ ਹੀ ਸਮਾਂ ਨਹੀਂ ਮਿਲਦਾ, ਆਪਣੇ ਘਰ ਵੀ ਖਾਣਾ ਬਣਾਓ ਤੇ ਇੱਥੇ ਆ ਕੇ ਵੀ ਬਣਾਓ। ਹੁਣ ਅਸੀਂ ਉੱਥੇ ਆ ਕੇ ਖਾਣਾ ਨਹੀਂ ਬਣਾ ਸਕਦੀਆਂ। ਜਦੋਂ ਭਾਬੀ ਹੁੰਦੀ ਸੀ ਤਾਂ ਆਰਾਮ ਹੁੰਦਾ ਸੀ, ਸਭ ਕੁਝ ਤਿਆਰ ਮਿਲਦਾ ਸੀ ਅਤੇ ਅਸੀਂ ਵੀ ਭਾਬੀ ਦੇ ਘਰ 2-4 ਦਿਨ ਸ਼ਾਂਤੀ ਨਾਲ ਲੰਘਾਉਂਦੀਆਂ ਸਾਂ। ਪ੍ਰੇਮ ਉਹਨਾਂ ਦੀਆਂ ਗੱਲਾਂ ਸੁਣ ਕੇ ਖਿਝ ਜਾਂਦਾ ਅਤੇ ਉਹਨਾਂ ਨੂੰ ਝਿੜਕ ਵੀ ਦਿੰਦਾ, ਪਰ ਇਕੱਲਤਾ ਅਤੇ ਮੰਦਹਾਲੀ ਦੇ ਸਮੁੰਦਰ ਵਿੱਚ ਡੁੱਬੇ ਹੋਣ ਕਾਰਨ ਉਹ ਚੁੱਪਚਾਪ ਉਹਨਾਂ ਦੀਆਂ ਗੱਲਾਂ ਸੁਣਦਾ ਰਹਿੰਦਾ ਸੀ। ਉਸ ਦਾ ਰੋਣ ਦਾ ਮਨ ਕਰਦਾ। ਸਵੀਤਾ ਨੇ ਜਿਵੇਂ ਹੁਨਰ ਤੇ ਪਿਆਰ ਨਾਲ ਸਾਰੇ ਰਿਸ਼ਤੇ ਸੰਭਾਲ ਕੇ ਰੱਖੇ ਹੋਏ ਸਨ, ਇਸ ਲਈ ਉਸਦੇ ਜਾਣ ਤੋਂ ਬਾਅਦ ਉਸਦੇ ਰਿਸ਼ਤੇਦਾਰਾਂ ਨੇ ਇਸ ਤਰ੍ਹਾਂ ਮੂੰਹ ਮੋੜ ਲਿਆ ਸੀ ਜਿਵੇਂ ਉਹ ਸਵੀਤਾ ਦੇ ਰਿਸ਼ਤੇਦਾਰ ਹੋਣ। ਉਹ ਮਿੰਨਤਾਂ ਕਰਨ ਤੋਂ ਬਾਅਦ ਕੁਝ ਘੰਟਿਆਂ ਲਈ ਆਈ ਭੂਆ ਨੇ ਆ ਕੇ ਬੜੇ ਦੁੱਖ ਨਾਲ ਕਿਹਾ, ਹੁਣ ਤੇਰੇ ਘਰ ਵਿੱਚ ਆਉਣ ਦਾ ਦਿਲ ਨਹੀਂ ਕਰਦਾ। ਤੈਨੂੰ ਮੇਰੀਆਂ ਗੱਲਾਂ ਬੁਰੀਆਂ ਲੱਗ ਰਹੀਆਂ ਹੋਣਗੀਆਂ, ਪਰ ਸੱਚ ਤਾਂ ਇਹ ਹੈ ਕਿ ਤੇਰਾ ਉਤਰਿਆ ਹੋਇਆ ਚਿਹਰਾ ਦੇਖਣ ਕੌਣ ਆਵੇਗਾ? ਜੇ ਸਵੀਤਾ ਸੀ ਤਾਂ ਉਹ ਕਿੰਨੀ ਆਓ ਭਗਤ ਕਰਦੀ ਸੀ, ਚਾਹੇ ਉਹ ਕਿੰਨੀ ਵੀ ਥੱਕ ਜਾਂਦੀ ਸੀ, ਪਰ ਉਸਨੇ ਕਦੇ ਮੂੰਹ ਨਹੀਂ ਬਣਾਇਆ ਸੀ। ਔਰਤ ਨਾਲ ਹੀ ਘਰ ਹੁੰਦਾ ਹੈ ਪੁੱਤਰ, ਨਹੀਂ ਤਾਂ ਜ਼ਿੰਦਗੀ ਬੇਕਾਰ ਹੋ ਜਾਂਦੀ ਹੈ। ਦੋਸਤ, ਮਿੱਤਰ, ਰਿਸ਼ਤੇਦਾਰ ਕਦੋਂ ਤੱਕ ਤੇ ਕਿੰਨਾ ਕੁ ਤੁਹਾਡਾ ਸਾਥ ਦੇਣਗੇ? ਇਹ ਪਤਨੀ ਹੀ ਹੈ ਜੋ ਅੰਤ ਤੱਕ ਤੁਹਾਡਾ ਸਾਥ ਦਿੰਦੀ ਹੈ। ਪਤੀ ਪਤਨੀ ਆਪਸ ਵਿੱਚ ਜਿੰਨਾ ਮਰਜ਼ੀ ਲੜਦੇ ਹੋਣ, ਪਰ ਇਹ ਹੀ ਇੱਕੋ ਇੱਕ ਰਿਸ਼ਤਾ ਹੈ ਜੋ ਸਾਰੀ ਉਮਰ ਕਾਇਮ ਰਹਿੰਦਾ ਹੈ। ਪ੍ਰੇਮ ਕੀ ਕਹਿੰਦਾ ਅਤੇ ਭੂਆ ਨੂੰ ਕਿਵੇਂ ਰੋਕਦਾ ਹੈ? ਉਸ ਨੂੰ ਲੱਗਾ ਕਿ ਭੂਆ ਨੇ ਉਸ ਨੂੰ ਸ਼ੀਸ਼ਾ ਦਿਖਾਇਆ ਹੈ। ਵੈਸੇ ਵੀ ਉਸਨੇ ਪਿਛਲੇ 6 ਮਹੀਨਿਆਂ ਵਿੱਚ ਇੰਨਾ ਦੁੱਖ ਝੱਲਿਆ ਸੀ ਕਿ ਉਸ ਦਾ ਸਾਰਾ ਹੰਕਾਰ ਖਤਮ ਹੋ ਗਿਆ ਸੀ। ਉਹ ਹੋਟਲ ਦਾ ਖਾਣਾ ਖਾ ਕੇ ਅੱਕ ਗਿਆ ਸੀ ਅਤੇ ਘਰ ਵਿੱਚ ਕੋਈ ਨੌਕਰ ਨਹੀਂ ਰਹਿੰਦਾ ਸੀ। ਉਸਨੇ ਆਪਣੇ ਦੋਸਤ ਮਨੋਜ ਨੂੰ ਇਹ ਸੋਚ ਕੇ ਫੋਨ ਕੀਤਾ ਕਿ ਉਹ ਅੱਜ ਰਾਤ ਨੂੰ ਉਸਦੇ ਘਰ ਡਿਨਰ ਕਰ ਲਵੇਗਾ। ਪਰ ਮਨੋਜ ਨੇ ਕਿਹਾ, ਦੋਸਤ, ਮੇਰੇ ਪਿਤਾ ਦੀ ਸਿਹਤ ਠੀਕ ਨਹੀਂ ਹੈ, ਇਸ ਲਈ ਅੱਜ ਇਹ ਨਹੀਂ ਹੋ ਸਕਦਾ। ਮੈਂ ਕਿਸੇ ਦਿਨ ਤੈਨੂੰ ਆਪ ਹੀ ਬੁਲਾ ਲਵਾਂਗਾ। ਪ੍ਰੇਮ ਕੀ ਕਰ ਸਕਦਾ ਸੀ? ਉਸ ਨੂੰ ਹੋਟਲ ਵਿੱਚ ਹੀ ਡਿਨਰ ਕਰਨ ਜਾਣਾ ਪੈਣਾ ਸੀ। ਪਰ ਹੋਟਲ ਵਿੱਚ ਜਾ ਕੇ ਦੇਖਿਆ ਕਿ ਮਨੋਜ ਆਪਣੇ ਪਰਿਵਾਰ ਨਾਲ ਆਇਆ ਹੋਇਆ ਸੀ। ਉਸ ਦੇ ਮਨ ਵਿੱਚ ਦੁੱਖ ਦੀ ਭਾਵਨਾ ਪੈਦਾ ਹੋਈ ਕਿ ਉਸ ਦੇ ਦੋਸਤ ਵੀ ਉਸ ਨੂੰ ਘਰ ਨਹੀਂ ਬੁਲਾਉਣਾ ਚਾਹੁੰਦੇ। ਮਨੋਜ ਨੇ ਵੀ ਉਸ ਨੂੰ ਦੇਖ ਲਿਆ ਸੀ। ਇਸ ਲਈ ਅਗਲੇ ਦਿਨ ਉਸਨੇ ਪ੍ਰੇਮ ਨੂੰ ਫੋਨ ਕੀਤਾ ਤੇ ਕਿਹਾ, ਯਾਰ, ਮੈਂ ਕੀ ਕਰਾਂ? ਤੇਰੀ ਭਾਬੀ ਕਹਿੰਦੀ ਹੈ ਕਿ ਪ੍ਰੇਮ ਇਕੱਲਾ ਘਰ ਆਏਗਾ ਤਾਂ ਕੀ ਕਰੇਗਾ? ਉਹ ਵੀ ਬਹੁਤ ਅਸਹਿਜ ਮਹਿਸੂਸ ਕਰਦੀ ਹੈ। ਤੇਰੀ ਭਾਬੀ ਕਹਿੰਦੀ ਹੈ ਕਿ ਸਵੀਤਾ ਹੁੰਦੀ ਤਾਂ ਉਸ ਨੂੰ ਵੀ ਕੰਪਨੀ ਮਿਲ ਜਾਂਦੀ। ਸਮਝਣ ਦੀ ਕੋਸ਼ਿਸ਼ ਕਰ, ਇਕੱਲੇ ਆਦਮੀ ਦਾ ਪਰਿਵਾਰ ਵਾਲੇ ਘਰ ਵਿੱਚ ਆਉਣਾ ਥੋੜ੍ਹਾ ਅਜੀਬ ਲੱਗਦਾ ਹੈ। ਮੈਨੂੰ ਉਮੀਦ ਹੈ ਕਿ ਤੈਨੂੰ ਇਸ ਗੱਲ ਨਾਲ ਕੋਈ ਇਤਰਾਜ਼ ਨਹੀਂ ਹੋਵੇਗਾ। ਹੁਣ ਉਹ ਪ੍ਰੇਮ ਨਹੀਂ ਰਿਹਾ ਸੀ ਜਿਸ ਨੂੰ ਬੁਰਾ ਲੱਗਦਾ ਹੋਵੇ। ਇਕੱਲਤਾ, ਦਿਨ ਰਾਤ ਦੇ ਤਣਾਅ ਅਤੇ ਸਹੀ ਖਾਣਾ ਨਾ ਮਿਲਣ ਕਾਰਨ ਉਸ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਸੀ। ਹਰ ਰੋਜ਼ ਉਸ ਨੂੰ ਬੁਖਾਰ ਚੜ੍ਹ ਜਾਂਦਾ। ਉਸਨੇ ਮਹਿਸੂਸ ਕੀਤਾ ਕਿ ਥਕਾਵਟ ਉਸਦੇ ਸਰੀਰ ਵਿੱਚ ਵਸ ਗਈ ਹੈ। ਰੋਜ਼ ਬਾਹਰ ਦਾ ਖਾਣਾ ਖਾਣ ਨਾਲ ਉਸਦੇ ਲੀਵਰ ਤੇ ਅਸਰ ਪਿਆ ਸੀ। ਹੁਣ ਹਾਲਤ ਇਹ ਸੀ ਕਿ ਜੇ ਉਹ ਕੁਝ ਵੀ ਖਾ ਲੈਂਦਾ ਤਾਂ ਉਲਟੀ ਕਰ ਦਿੰਦਾ ਜਾਂ ਪੇਟ ਦਰਦ ਨਾਲ ਕੁਰਲਾਉਣ ਲੱਗ ਪੈਂਦਾ। ਡਾਕਟਰ ਨੇ ਕਿਹਾ ਕਿ ਉਸ ਨੂੰ ਪੀਲੀਆ ਹੋ ਸਕਦਾ ਹੈ। ਉਦੋਂ ਤੋਂ ਇਸ ਨੂੰ ਇੰਜ ਲੱਗਣ ਲੱਗਾ ਜਿਵੇਂ ਉਸ ਦੀ ਜ਼ਿੰਦਗੀ ਦੀ ਹਰ ਚੀਜ਼ ਪੀਲੀ ਅਤੇ ਨੀਰਸ ਹੋ ਗਈ ਹੋਵੇ। ਉਸ ਦੀ ਹਾਲਤ ਤੇ ਤਰਸ ਖਾ ਕੇ ਇੱਕ ਦਿਨ ਮਨੋਜ ਆਪਣੀ ਪਤਨੀ ਨਾਲ ਉਸ ਨੂੰ ਮਿਲਣ ਆਇਆ। ਜਦੋਂ ਉਸ ਦੀ ਪਤਨੀ ਚਾਹ ਬਣਾਉਣ ਲਈ ਰਸੋਈ ਵਿੱਚ ਗਈ ਤਾਂ ਉਸਨੇ ਦੇਖਿਆ ਕਿ ਸਭ ਕੁਝ ਖਿੰਡਿਆ ਹੋਇਆ ਸੀ। ਬਦਬੂ ਤੋਂ ਪਰੇਸ਼ਾਨ ਹੋ ਕੇ ਉਹ ਚਾਹ ਪੱਤੀ ਲੱਭਦੀ ਰਹੀ। ਕੁਝ ਵੀ ਨਾ ਮਿਲਣ ਤੋਂ ਬਾਅਦ ਪ੍ਰੇਮ ਨੂੰ ਉੱਠ ਕੇ ਚਾਹ ਬਣਾਉਣੀ ਪਈ।
ਫੁਸਫੁਸਾਉਂਦੇ ਹੋਏ ਉਸਨੇ ਮਨੋਜ ਨੂੰ ਕਿਹਾ, ਮੈਂ ਇੱਥੇ ਇੱਕ ਪਲ ਵੀ ਨਹੀਂ ਰੁਕ ਸਕਦੀ। ਇਹ ਘਰ ਹੈ ਜਾਂ ਕੂੜੇ ਦਾ ਢੇਰ? ਇਹ ਸੁਣ ਕੇ ਪ੍ਰੇਮ ਉਦਾਸ ਹੋ ਗਿਆ ਅਤੇ ਬੈੱਡ ਤੇ ਲੇਟ ਗਿਆ। ਉਹ ਕਿਸ ਕੋਲ ਸ਼ਿਕਾਇਤ ਕਰੇਗਾ? ਗਲਤੀ ਤਾਂ ਉਸਦੀ ਹੀ ਸੀ। ਉਸਨੇ ਸਵੀਤਾ ਨੂੰ ਕਦੋਂ ਮਾਨ ਸਨਮਾਨ ਦਿੱਤਾ ਸੀ? ਉਹ ਹਰ ਸਮੇਂ ਉਸ ਨਾਲ ਲੜਦਾ, ਝਗੜਦਾ ਤੇ ਗਾਲਾਂ ਹੀ ਕੱਢਦਾ ਰਿਹਾ ਸੀ। ਸਵੀਤਾ ਦੇ ਜਾਣ ਤੋਂ ਬਾਅਦ ਸਾਰਿਆਂ ਨੇ ਉਸ ਤੋਂ ਮੂੰਹ ਮੋੜ ਲਿਆ ਸੀ। ਆਖਰ ਕੋਈ ਕਿਉਂ ਬਰਦਾਸ਼ਤ ਕਰੇ? ਉਸਦੇ ਸਾਰੇ ਅੱਤਿਆਚਾਰਾਂ ਨੂੰ ਬਰਦਾਸ਼ਤ ਕਰਨ ਦੇ ਬਾਅਦ ਵੀ ਸਵੀਤਾ ਨੇ ਉਸ ਦੀ ਦੇਖਭਾਲ ਕੀਤੀ ਸੀ। ਉਹ ਹਰ ਕੰਮ ਸਹੀ ਢੰਗ ਨਾਲ ਕਰਦੀ ਸੀ, ਪਰ ਫਿਰ ਉਹ ਸਵੀਤਾ ਵਿੱਚ ਕਮੀਆਂ ਲੱਭਦਾ ਰਿਹਾ। ਉਸ ਦਾ ਗਲਾ ਸੁੱਕਿਆ ਹੋਇਆ ਸੀ। ਜਾਗਦਿਆਂ ਹੀ ਉਸ ਦੀ ਨਜ਼ਰ ਸਾਹਮਣੇ ਲੱਗੇ ਸ਼ੀਸ਼ੇ ਤੇ ਪਈ। ਅੱਖਾਂ ਅੰਦਰ ਧੱਸ ਚੁੱਕੀਆਂ ਸਨ, ਦਾੜ੍ਹੀ ਵਧ ਚੁੱਕੀ ਸੀ ਅਤੇ ਕਮਜ਼ੋਰ ਸਰੀਰ ਵਿੱਚੋਂ ਨਿਕਲਦੀਆਂ ਹੱਡੀਆਂ ਉਸ ਦੀ ਬੇਵਸੀ ਦਾ ਮਜ਼ਾਕ ਉਡਾ ਰਹੀਆਂ ਸਨ। ਉਹ ਪਸੀਨੇ ਵਿੱਚ ਭਿੱਜ ਗਿਆ ਸੀ। ਉਸਨੇ ਸਾਰੀਆਂ ਖਿੜਕੀਆਂ ਖੋਲ੍ਹ ਕੇ ਪਾਣੀ ਪੀਣ ਲਈ ਫਰਿੱਜ ਖੋਲ੍ਹਿਆ। ਖਾਲੀ ਫਰਿੱਜ ਉਸ ਨੂੰ ਚਿੜਾ ਰਿਹਾ ਸੀ। ਉਸ ਦੀ ਰੌਸ਼ਨੀ ਨੂੰ ਦੇਖ ਕੇ ਉਸਨੇ ਡਰ ਕੇ ਅੱਖਾਂ ਬੰਦ ਕਰ ਲਈਆਂ। ਉਸ ਨੂੰ ਯਾਦ ਆਇਆ ਕਿ ਅੱਜ ਸਵੇਰੇ ਉਸਨੇ ਪੀਣ ਵਾਲਾ ਪਾਣੀ ਨਹੀਂ ਭਰਿਆ ਸੀ। ਕੰਡੇ ਉਸਦੇ ਗਲੇ ਨੂੰ ਚੁੱਭ ਰਹੇ ਸਨ ਅਤੇ ਇਸ ਚੁੱਭਣ ਨਾਲ ਉਹ ਰਸੋਈ ਵਿੱਚ ਖੜ੍ਹਾ ਪੀਲੀਆਂ ਕੰਧਾਂ ਵੱਲ ਦੇਖਦਾ ਰਿਹਾ। ਉਸਨੇ ਮਹਿਸੂਸ ਕੀਤਾ ਕਿ ਇਹ ਪੀਲਾਪਣ ਹੌਲੀ-ਹੌਲੀ ਉਸਦੇ ਸਰੀਰ ਅਤੇ ਦਿਮਾਗ ਨੂੰ ਆਪਣੇ ਕਬਜ਼ੇ ਵਿੱਚ ਲੈ ਰਿਹਾ ਹੈ। ਉਸ ਨੂੰ ਲੱਗਾ ਜਿਵੇਂ ਪੀਲੀਆਂ ਕੰਧਾਂ ਉਸਦੀਆਂ ਭਾਰੀਆਂ ਪਲਕਾਂ ਤੇ ਟੁਕੜੇ-ਟੁਕੜੇ ਹੋ ਕੇ ਡਿੱਗ ਰਹੀਆਂ ਹੋਣ। ਤੁਸੀਂ ਸੁਣੀ ਕਹਾਣੀ ਪੀਲੀਆਂ ਕੰਧਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।